ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਹੈ? ਠੀਕ ਹੋ? ਦੁਆ ਹੈ ਖੈਰੀਅਤ ਸੇ ਹੋਸੋ। ਤੁਸੀਂ ਸਾਡਾ ਵੇਖਦੇ ਪਏ ਹੋ ਯੂਟਿਊਬ ਚੈਨਲ Shafqat Vlogs। ਮੈਂ ਤੁਹਾਡਾ ਆਪਣਾ ਸ਼ਫਕਤ ਵਲੋਗ। ਅਸੀਂ ਨਾਂ ਰੱਖਿਆ ਯਾਰ, ਇਹਦੇ ਵਿੱਚ ਨਾ ਪੋਲਟਰੀ ਦੇ ਵਿੱਚ ਅਸਾਂ ਕੋ ਹੋਰ ਵੀ ਇਹਦੇ ਵਿੱਚ ਸਾਨੂੰ ਕਰਨੀ ਪੈ ਜਾਂਦੀ ਹੈ, ਵੀਡੀਓ ਸੁੱਟਣੀ ਪੈ ਜਾਂਦੀ ਹੈ, ਇਸ ਵਾਸਤੇ ਸਾਡਾ ਵਲੋਗ ਹੀ ਰੱਖਿਆ ਹੈ। ਤੇ ਅਸਾਂ ਵਲੋਗ ਰੱਖਿਆ, ਨਾਂ ਸਾਡਾ ਸਹੀ ਹੈ ਜਾਂ ਗਲਤ ਹੈ, ਕਮੈਂਟ ਕਰਕੇ ਦੱਸਣਾ ਹੈ। ਤੇ ਬਾਕੀ ਸਾਡਾ ਅੱਜ ਦਾ ਟਾਪਿਕ ਹੈ ਜੀ ਪੋਲਟਰੀ ਦੇ ਵਿੱਚ, ਮੁਰਗੀਆਂ ਦੇ ਵਿੱਚ ਸਾਂਸ ਦੇ ਮਸਾਇਲ। ਸਾਂਸ ਦੇ ਮਸਾਇਲ ਮੁਰਗੀ 'ਚ ਸਰਦੀ ਔਰ ਗਰਮੀ ਦੋਨੋਂ ਕੇ ਮਸਾਇਲ ਔਰ ਇਨਕਾ ਹੱਲ। ਸਾਂਸ ਦੇ ਮਸਾਇਲ ਦਾ ਸਭ ਤੋਂ ਬੈਸਟ ਹੱਲ ਜਿਹੜਾ ਹੈ ਨਾ, ਬੈਸਟ ਹੱਲ ਜਿਹੜਾ ਜਨਾਬ ਭਾਈ ਜੀ, ਗਰਮੀ ਹੋਵੇ ਚਾਹੇ ਸਰਦੀ ਹੋਵੇ, ਤੁਸੀਂ ਆਪਣੇ ਚਿਕਸ ਦੀ ਹਾਲਤ ਵੇਖਣੀ ਹੋ, ਸਾਡਾ ਚਿਕਸ ਕਿਸ ਸੂਰਤ ਹਾਲ ਦੇ ਵਿੱਚ ਬਹਿੰਦਾ ਹੈ। ਇਸ ਮਸਾਇਲ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਆ ਵੈਂਦੀਆਂ ਨੇ, CRD ਆ ਵੈਂਦੀ, CCRD ਆ ਵੈਂਦੀ ਹੈ, H9 ਆ ਵੈਂਦੀ ਹੈ, IB ਆ ਵੈਂਦੀ ਹੈ, ਮਾਈਕੋਪਲਾਜ਼ਮਾ, ਕੋਰੇਜ਼ਾ, ਬਹੁਤ ਜ਼ਿਆਦਾ ਚੀਜ਼ਾਂ ਇਹਦੇ ਵਿੱਚ ਆ ਜਾਂਦੀਆਂ ਸਾਂਸ ਦੇ ਮਸਾਇਲ ਦੇ ਵਿੱਚ। ਬਿਹਤਰ ਹੈ ਵੀ ਤੁਸੀਂ ਆਪਣੇ ਬਰਡ ਦੀ ਵਿੱਠ ਚੈੱਕ ਕਰੋ, ਉਸ ਤੋਂ ਬਰਡ ਦਾ ਮਾਹੌਲ ਚੈੱਕ ਕੀਤਾ ਕਰੋ, ਬਰਡ ਦਾ ਮਾਹੌਲ ਸਾਡਾ ਕਿਸ ਤਰ੍ਹਾਂ ਹੈ, ਸਾਡਾ ਬਰਡ ਕਿਸ ਸੂਰਤ ਹਾਲ ਦੇ ਵਿੱਚ ਬੈਠਾ, ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਇਸ ਚੀਜ਼ ਦੇ ਉੱਤੇ ਗੌਰ ਕੀਤਾ ਕਰੋ, ਵਿੱਠ ਦੇ ਉੱਤੇ ਗੌਰ ਕੀਤਾ ਕਰੋ, ਬਰਡ ਦੇ ਉੱਤੇ, ਬਰਡ ਬਈ ਕਿਸ ਤਰ੍ਹਾਂ ਦਾ ਹੈ। ਤੇ ਸਾਂਸ ਦੇ ਮਸਾਇਲ ਦੇ ਸਭ ਤੋਂ ਜ਼ਿਆਦਾ ਜਿਹੜੇ ਗਰਮੀਆਂ ਦੇ ਮਸਾਇਲ ਹਨ, ਗਰਮੀਆਂ ਦੇ ਸਭ ਤੋਂ ਜ਼ਿਆਦਾ ਜਿਹੜੇ ਗਰਮੀਆਂ ਦੇ ਮਸਾਇਲ ਹਨ, ਇਹ ਜਨਾਬ ਇਸ ਵਿੱਚ IB, ਬਹੁਤ ਜ਼ਿਆਦਾ IB, CRD, H9, ਕੋਰੇਜ਼ਾ ਹੈ, ਬਹੁਤ ਜ਼ਿਆਦਾ ਯਾਨੀ ਕਿ ਗਰਮੀਆਂ ਦੇ ਮਸਾਇਲ। ਗਰਮੀਆਂ ਦੇ ਮਸਾਇਲ ਦੇ ਵਿੱਚ ਇਹਨਾਂ ਦਾ ਸਭ ਤੋਂ ਆਸਾਨ ਔਰ ਸਸਤਾ ਹੱਲ ਇਹ ਹੈ ਵੀ ਤੁਹਾਨੂੰ ਇੱਕ ਚੀਜ਼ ਕੋਈ ਵੀ ਸ਼ੁਰੂ ਹੋਈ ਹੈ, ਕਿਸੇ ਚੀਜ਼ ਦੀ ਪੋਲਟਰੀ ਦੇ ਵਿੱਚ ਸ਼ੁਰੂ ਹੋਈ ਹੈ, ਛੋਟੇ ਜਿਹੇ ਮਸਾਇਲ ਸ਼ੁਰੂ ਹੋਏ ਨੇ ਸਾਂਸ ਦੇ ਵਿੱਚ, ਔਰ ਸਾਂਸ ਦੇ ਮਸਾਇਲ ਜਿੱਥੇ ਸ਼ੁਰੂ ਹੁੰਦੇ, ਸ਼ੁਰੂ ਹੋਣ ਦੀ ਅਲਾਮਤ ਇਹ ਹੀ ਹੈ ਕਿ ਇਹਦੀ ਵਜੂਹਾਤ ਇਹ ਹੀ ਬਣਦੀ ਹੈ ਕਿ ਨਮੀ ਦਾ ਜ਼ਿਆਦਤੀ, ਨਮੀ ਦੀ ਜ਼ਿਆਦਤੀ, ਸਭ ਤੋਂ ਜ਼ਿਆਦਾ ਨਮੀ ਦੀ ਜ਼ਿਆਦਤੀ ਜਾਂ ਕਮੀ ਬੇਸ਼ੀ। ਅਕਸਰ ਭਾਈਆਂ ਨੂੰ ਪਤਾ ਵੀ ਨਹੀਂ ਪਏ ਕੰਟਰੋਲ ਸ਼ੈੱਡ ਦੇ ਵਿੱਚ ਕਿਤਨੀ ਇੱਕ ਰਿਕੁਆਇਰਮੈਂਟ ਹੈ ਨਮੀ ਦੀ, ਮੈਕਸੀਮਮ ਕਿਤਨੀ ਨਮੀ ਹੋਣੀ ਚਾਹੀਦੀ ਹੈ, ਲੇਅਰ ਦੀ ਕਿੰਨੀ ਹੋਣੀ ਚਾਹੀਦੀ ਹੈ, ਬ੍ਰੈਲਰ ਦੀ ਕਿੰਨੀ ਹੋਣੀ ਚਾਹੀਦੀ ਹੈ। ਅਕਸਰ ਸਾਡੇ ਭਾਈਆਂ ਨੂੰ ਕੋਈ ਇਲਮ ਨਹੀਂ ਹੈ। ਨਮੀ ਦੀ ਜਿਹੜੀ ਰਿਕੁਆਇਰਮੈਂਟ ਹੈ ਕੰਟਰੋਲ ਹਾਊਸ ਦੀ, ਓਪਨ ਹੈ ਕੰਟਰੋਲ ਹਾਊਸ, ਉਹਦੀ ਰਿਕੁਆਇਰਮੈਂਟ ਹੈ ਭਾਈ ਜੀ ਨਮੀ ਕਮ ਤੋਂ ਕਮ, ਕਮ ਤੋਂ ਕਮ 55 ਹੋਵੇ, ਕਮ ਤੋਂ ਕਮ। ਜ਼ਿਆਦਾ ਜ਼ਿਆਦਾ ਤੁਸੀਂ ਨਮੀ ਰੱਖ ਸਕਦੇ ਹੋ 65 ਬ੍ਰੈਲਰ ਦੇ ਵਿੱਚ, ਬਹੁਤ ਜ਼ਿਆਦਾ ਮੁਸ਼ਕਿਲ ਨਾਲ ਤੁਸੀਂ 65 ਰੱਖ ਸਕਦੇ ਹੋ, ਉਹ ਵੀ ਗਰਮੀਆਂ ਦੇ ਵਿੱਚ। ਸਰਦੀਆਂ 'ਚ ਤੁਸੀਂ ਨਮੀ ਜਿਉਂ ਹੀ 60 ਤੋਂ ਉੱਤੇ ਲੈ ਜਾਸੋ, ਤੁਹਾਡੀ ਨਮੀ ਜਨਾਬ ਬਰਡ ਨੂੰ CRD, CCRD, ਇਹ ਚੀਜ਼ਾਂ ਸਰਦੀਆਂ ਦੇ ਮਸਾਇਲ ਸ਼ੁਰੂ ਹੋ ਗਏ ਸਨ ਸਰਦੀਆਂ ਦੇ ਵਿੱਚ। ਗਰਮੀਆਂ 'ਚ ਤਾਂ ਨਮੀ ਬੇਸਿਕਲੀ ਸੌਣ ਭਦਰੂ ਜਿਹੜਾ ਫਲਾਕ ਉਸੇ 60 ਤੋਂ ਪਲੱਸ ਹੋ ਜਾਂਦੀ ਹੈ, 70 ਹੀ ਟੁਰ ਪੈਂਦੀ ਹੈ, 70 75 ਹੀ ਹੋ ਜਾਂਦੀ ਹੈ। ਲੇਕਿਨ ਉਹਦੇ ਵਿੱਚ ਇਹ 70 75 ਹੋ ਜਾਂਦੀ, ਤੁਹਾਡੇ ਕੋਲ ਪੁਲੀ ਹੈ, ਤੁਸੀਂ ਉਹਦੇ ਵਿੱਚ ਫਲੋ ਤੁਹਾਡੇ ਕੋਲ ਲੱਗ ਸਕਦਾ, ਤੁਸੀਂ ਫਲੋ ਲਾ ਪੱਲੀਆਂ ਲਾ ਸਕਦੇ ਹੋ। ਇਸ ਤਰ੍ਹਾਂ ਜਿਸ ਤਰ੍ਹਾਂ ਪੱਲੀ ਸਾਡੀ ਪਿੱਛੇ ਲੱਗੀ ਹੋਈ ਸ਼ੈਡ ਦੇ ਵਿੱਚ ਫਲੋ ਲੱਗਵਾ ਹੈ, ਚੂਜ਼ੇ ਨੂੰ ਥੱਲੇ ਫਲੋ ਪਵੇ।
ਇਹ ਤੱਕਦੇ ਪਏ ਪੱਲੀ ਲੱਗੀ ਹੋਈ ਹੈ ਔਰ ਪੱਲੀ ਹੋਵੇ ਤਾਂ ਕਿ ਤੁਹਾਡਾ ਜਿਹੜਾ ਫਲੋ ਹੈ ਉਹ ਬਹੁਤ ਜ਼ਿਆਦਾ ਥੱਲੇ ਪਵੇ, ਸ਼ੈੱਡ ਦੇ ਥੱਲੇ ਚੂਜ਼ੇ ਨੂੰ ਹਵਾ ਲੱਗੇ। ਨਮੀ ਜ਼ਿਆਦਾ ਹੋਵੇ ਤਾਂ ਫਲੋ ਜ਼ਿਆਦਾ ਹੋਵੇ, ਟੈਂਪਰੇਚਰ ਥੋੜ੍ਹਾ ਜਿਹਾ ਬੇਸ਼ੱਕ ਅਪ ਹੋਵੇ ਹੈ, ਕੋਈ ਮਸਲਾ ਨਹੀਂ, ਲੇਕਿਨ ਉਹਦੇ ਵਿੱਚ ਚੀਜ਼ ਮਹਿਸੂਸ ਨਹੀਂ ਹੁੰਦੀ ਤੁਹਾਡੀ। ਮਤਲਬ ਸਾਡੇ ਬਰਡ ਦੇ ਵਿੱਚ ਕਿ ਤੁਹਾਡਾ ਬਰਡ ਹੀਟ ਸਟ੍ਰੈਸ ਨਹੀਂ ਲਏਗਾ, ਤੁਹਾਡੇ ਬਰਡ ਮਹਿਸੂਸ ਨਹੀਂ ਕਰਾਏਗਾ ਗਰਮੀ। ਕਿਉਂਕਿ ਯਾਦ ਰੱਖੋ, ਗਰਮੀ, ਜਿੰਨੀ ਵੀ ਗਰਮੀ ਹੋਵੇ, ਹਵਾ ਚਲਦੀ ਹੋਵੇ, ਉਹ ਮਹਿਸੂਸ ਨਹੀਂ ਹੁੰਦੀ ਇਨਸਾਨ ਨੂੰ। ਇਨਸਾਨ ਹੈ, ਜਾਨਵਰ ਹੈ, ਅਗਰ ਉਹਨੂੰ ਗਰਮੀ ਮਹਿਸੂਸ ਨਹੀਂ ਹੁੰਦੀ ਅਗਰ ਹਵਾ ਚਲਦੀ ਪਈ ਹੈ ਤਾਂ। ਹਵਾ ਨਹੀਂ ਚਲਦੀ ਪਈ ਤੇ ਗਰਮੀ ਹੈ ਤੇ ਫਿਰ ਜਨਾਬ ਮਹਿਸੂਸ ਹੋਣੀ ਹੈ। ਇਸ ਵਾਸਤੇ ਪੱਖੇ ਤੁਹਾਡੇ ਕੋਲ ਸ਼ੈੱਡ ਦੇ ਵਿੱਚ ਅੱਠ ਹੁੰਦੇ ਨੇ, ਜ਼ਿਆਦਾਤਰ ਅੱਠ ਲੱਗੇ ਹੋਣ, ਅੱਠ ਤੋਂ ਨੌ ਪੱਖੇ ਹੁੰਦੇ ਨੇ। ਜਦੋਂ ਤੁਸੀਂ ਅੱਠ ਤੋਂ ਨੌ ਪੱਖੇ ਟੋਟਲ ਤੁਸੀਂ ਸ਼ੈੱਡ ਨੂੰ ਦੇ ਲੈਂਦੇ ਹੋ, ਉਸ ਤੋਂ ਬਾਅਦ ਤੁਹਾਡੇ ਕੋਲ ਗੁੰਜਾਇਸ਼ ਹੀ ਕਾਨੀ, ਬਰਡ ਤੁਹਾਡਾ ਹੋਰ ਹਵਾ ਮੰਗਦਾ ਹੈ, ਤੁਹਾਡੇ ਕੋਲ ਕੋਈ ਗੁੰਜਾਇਸ਼ ਨਹੀਂ ਹੈ। ਉਸ ਤੋਂ ਬਾਅਦ ਤੁਸੀਂ ਗੁੰਜਾਇਸ਼ ਮੰਗਦਾ, ਤੁਹਾਡੇ ਕੋਲ ਇਹੀ ਹੱਲ ਹੈ ਪਰ ਤੁਸੀਂ ਜਨਾਬ ਇਹਨੂੰ ਪੱਲੀਆਂ ਲਾ ਲਓ ਸ਼ੈੱਡ ਦੇ ਅੰਦਰ। ਸ਼ੈੱਡ ਦੇ ਅੰਦਰ ਤੁਸੀਂ ਪੱਲੀਆਂ ਲਾਓ ਤਾਂ ਕਿ ਤੁਹਾਡੀ ਜਿਹੜੀ ਪੱਲੀ ਹੈ ਉਹ ਸ਼ੈੱਡ ਤੇ ਤੁਹਾਡੀਆਂ ਪੱਲੀਆਂ ਲੱਗੀਆਂ ਹੋਣ, ਜਿਹੜੀਆਂ ਪੱਲੀਆਂ ਸ਼ੈੱਡ ਦੇ ਵਿੱਚ ਤੁਹਾਡੀ ਇਸ ਤਰ੍ਹਾਂ ਪੱਲੀਆਂ ਲੱਗੀਆਂ ਹੋਣ ਸ਼ੈੱਡ ਦੇ ਵਿੱਚ, ਤੁਹਾਡਾ ਜਿਹੜਾ ਮਹਿਸੂਸ ਹੋਵੇ ਤੁਹਾਨੂੰ ਫਲੋ ਥੱਲੇ ਜ਼ਿਆਦਾ ਪਵੇ ਤੁਹਾਡਾ ਫਲੋ ਬਰਡ ਦਾ। ਇਹ ਲਾਜ਼ਮੀ ਚੀਜ਼ਾਂ ਗੌਰ ਕਰਨੀਆਂ ਚਾਹੀਦੀਆਂ ਸੁਪਰਵਾਈਜ਼ਰ ਨੂੰ, ਮਾਲਕ ਨੂੰ, ਮੈਨੇਜਮੈਂਟ ਵਾਸਤੇ ਸਾਰੀਆਂ ਚੀਜ਼ਾਂ ਗੌਰ ਫਿਕਰ ਹੋਣੀਆਂ ਚਾਹੀਦੀਆਂ ਵੀ ਇਹ ਚੀਜ਼ ਸਾਨੂੰ ਲਾਣੀ ਚਾਹੀਦੀ ਹੈ, ਇਸ ਤਰ੍ਹਾਂ ਕਰਨੀ ਚਾਹੀਦੀ, ਪੱਖੇ ਕਿਸ ਤਰ੍ਹਾਂ ਦੇਣੇ ਚਾਹੀਦੇ ਨੇ। ਔਰ ਅਕਸਰ ਭਾਈਆਂ ਨੂੰ ਨਹੀਂ ਪਤਾ ਬਈ ਇੱਕ ਫੈਨ ਜਿਹੜਾ ਫਰੰਟ ਫੈਨ ਹੈ, ਉਸ ਵਾਸਤੇ ਪੈਡ ਏਰੀਆ ਸਾਨੂੰ ਗਰਮੀਆਂ 'ਚ ਕਿਤਨਾ ਚਾਹੀਦਾ ਹੈ, ਕਮ ਅਜ਼ ਕਮ ਇੱਕ ਪੈਡ ਏਰੀਆ। ਅਕਸਰ ਬੇਤੁਕੇ ਜਨਾਬ ਸਾਡੇ ਦੋਸਤ ਚੱਲ ਰਹੇ ਹਨ, ਅੰਦਾਜ਼ੇ ਤੇ ਪੈਡ ਖੋਲ੍ਹ ਰਹੇ ਹਨ, ਇਹ ਦੋ ਪੱਖੇ ਚੱਲਦੇ ਖਲੇ ਜਨਾਬ, ਇਤਨੇ ਪੈਡ ਖੋਲ੍ਹ ਦਿਓ, ਇਤਨੇ ਪੱਖੇ ਖੋਲ੍ਹ ਦਿਓ, ਇਸ ਤਰ੍ਹਾਂ ਹੀ ਕਰ ਰਹੇ ਨਾ। ਲੇਕਿਨ ਕਿਸੇ ਨੂੰ ਕਲੀਅਰ ਇਲਮ ਨਹੀਂ ਹੈ ਬਈ ਪੱਖਾ ਕਿਤਨਾ, ਇੱਕ ਪੱਖਾ ਉਸ ਵਾਸਤੇ ਪੈਡ ਕਿਤਨਾ ਸਾਨੂੰ ਖੋਲ੍ਹਣਾ ਚਾਹੀਦਾ ਹੈ। ਨਹੀਂ ਹੈ ਇਲਮ, ਨਹੀਂ ਇਲਮ ਹੈ ਇੱਕ ਪੱਖੇ ਵਾਸਤੇ ਪੈਡ ਕਿਤਨਾ ਖੋਲ੍ਹਣਾ ਚਾਹੀਦਾ ਹੈ ਜਾਂ ਕੀ ਕਰਨਾ ਚਾਹੀਦਾ ਹੈ। ਤੇ ਇਸ ਵਾਸਤੇ ਸਾਰੇ ਭਰਾਵਾਂ ਨੂੰ ਬਾਜੀ ਤਵੱਜੋ ਦਿੱਤੀ ਕਰੋ ਪੋਲਟਰੀ ਦੇ ਵਿੱਚ, ਸਾਂਸ ਦੇ ਮਸਾਇਲ ਦੇ ਵਿੱਚ, ਗਰਮੀਆਂ ਦੇ ਵਿੱਚ IB H9 ਇਹ ਬਹੁਤ ਜ਼ਿਆਦਾ। ਔਰ ਉਸ ਇਲਾਵਾ H9 ਅਗਰ ਤੁਹਾਡੇ ਬਰਡ ਦੇ ਅੰਦਰ ਹੈ, H9 ਤੁਹਾਡੇ ਬਰਡ ਦੇ ਵਿੱਚ ਥੋੜ੍ਹੀ ਥੋੜ੍ਹੀ ਵਧੀ ਹੈ ਤੇ ਤੁਸੀਂ H9 ਨੂੰ ਨਹੀਂ ਕਵਰਿੰਗ ਕੀਤੀ, H9 ਰਹਿੰਦੀ ਰਹਿ ਗਈ ਹੈ, ਔਰ ਉਸ ਤੋਂ ਬਾਅਦ ਤੁਹਾਡਾ ਇੱਕੋ ਹੀ ਹੱਲ ਹੈ ਬਰਡ ਦੇ ਵਿੱਚ, ਹੋਰ ਕੋਈ ਸ਼ੈ ਨਹੀਂ। ਤੁਹਾਡੇ ਬਰਡ ਦੇ ਵਿੱਚ ਜਨਾਬ ਆਲੀ, ਅੱਲਾ ਨਾ ਕਰੇ, ਅੱਲਾ ਨਾ ਕਰੇ, ਇੰਸ਼ਾਅੱਲਾ ਦੁਸ਼ਮਣ ਨੂੰ ਇਹ ਲਫ਼ਜ਼ ਵੀ ਨਹੀਂ ਇਸਤੇਮਾਲ ਕਰਨਾ ਚਾਹੀਦਾ, ਮੈਨੂੰ ਤਾਂ ਸ਼ਰਮ ਆਉਂਦੀ ਲਫ਼ਜ਼ ਇਸਤੇਮਾਲ ਕਰਦਿਆਂ ਵੀ, ND ਆ ਜਾਂਦੀ। ਜਦੋਂ ND ਆਉਂਦੀ ਹੈ, ਫਿਰ ਉਹਦਾ ਨਾਂ ਹੀ ਐਂਡ ਹੈ। ਫਿਰ ਬਰਡ ਜਿਹੜਾ ਹੀ ਮਰਨਾ ਹੈ, ਫਿਰ ਮਰਨਾ ਹੀ ਹੈ, ਬਾਕੀ ਬਚਣਾ ਕੋਈ ਨਹੀਂ। ਅਗਰ ਛੋਟੀਆਂ ਛੋਟੀਆਂ ਬਿਮਾਰੀਆਂ, ਟਾਕਸਨ, CRD, ਕੋਰੇਜ਼ਾ, ਠੀਕ ਹੈ, ਮਾਈਕੋਪਲਾਜ਼ਮਾ, ਛੋਟੀ ਛੋਟੀਆਂ ਬਿਮਾਰੀਆਂ ਅਗਰ ਵਧੀਆਂ ਰਹਿਣ ਤੇ ਕੰਟਰੋਲ ਨਾ ਕੀਤਾ ਵੰਜੇ, ਉਹਨਾਂ ਦੀ ਯਾਨੀ ਟ੍ਰੀਟਮੈਂਟ ਨਾ ਕੀਤੀ ਵੰਜੇ, ਤੇ ਉਹ ਜਨਾਬ ਆਲੀ ਫਿਰ ਐਂਡ ਤੇ H9 ਬਣਦੀ ਹੈ। H9 ਬਣਨ ਤੋਂ ਬਾਅਦ ਜਨਾਬ ਕਛ ਵੀ ਨਹੀਂ ਹੁੰਦਾ ਜਨਾਬ। ਫਿਰ H9 ਜਿਹੜੇ ਬਣਦੀ ਹੈ, ਤੇ ਉਸ ਤੋਂ ਬਾਅਦ ਫਿਰ ਜਨਾਬ ਬਰਡ ਤੁਹਾਡਾ H9 ਦਾ ਇਲਾਜ ਨਾ ਕਰਸੋ, ਫਿਰ ਉਹ ND ਵਾਲੇ ਪਾਸੇ ਟੁਰ ਜਾਸੀ। 100% ਫਲਾਕ ਇਸ ਤਰ੍ਹਾਂ ਹੋਏ।
ਇਹ ਮੇਰਾ ਆਪਣਾ ਜ਼ਾਤੀ ਤਜਰਬਾ ਹੈ, ਬਾਕੀ ਤੁਸੀਂ ਆਪ ਹੀ ਦੱਸ ਸਕਦੇ ਹੋ, ਕੋਈ ਗਲਤੀ ਹੋਵੇ, ਕੋਤਾਹੀ ਹੋਵੇ ਜਨਾਬ, ਤੁਸੀਂ ਦੱਸ ਸਕਦੇ ਹੋ। ਸਾਂਸ ਦੇ ਮਸਾਇਲ ਵਾਸਤੇ ਜਨਾਬ ਜੀ ਅਸਲ ਇਹ ਚੀਜ਼ ਹੈ ਕਿ ਤੁਸੀਂ CRD ਗਰਮੀਆਂ ਦੇ ਬਰੋਮਹੈਕਸੀਨ ਡੇਲੀ ਇਸਤੇਮਾਲ ਕਰੋ। ਬਰੋਮਹੈਕਸੀਨ ਸਿਰਫ ਨਹੀਂ ਇਸਤੇਮਾਲ ਕਰਨੀ, ਉਹਦੇ ਨਾਲ ਬਰੋਮਹੈਕਸੀਨ ਜਿਹਦੇ ਮੈਂਥੋਲ ਹੋਵੇ, ਅਮੀਨੋਫਾਈਲਿਨ ਹੋਵੇ, ਇਹ ਚੀਜ਼ਾਂ ਗਰਮੀਆਂ 'ਚ ਤੁਸੀਂ ਡੇਲੀ 4 ਤੋਂ 6 ਘੰਟੇ ਯੂਜ਼ ਕਰੋ, ਖਾਸ ਕਰ 20 ਦਿਨ ਤੋਂ ਬਾਅਦ। 20 ਦਿਨ ਤੋਂ ਪਹਿਲੇ ਤੁਸੀਂ ਥੋੜ੍ਹੀ ਯੂਜ਼ ਕਰ ਰਹੇ, 20 ਦਿਨ ਤੋਂ ਬਾਅਦ ਹੋਰ ਜ਼ਿਆਦਾ ਯੂਜ਼ ਕਰੋ ਬਰੋਮਹੈਕਸੀਨ। ਔਰ ਇਸ ਤੋਂ ਬਾਅਦ ਤੁਸੀਂ ਵਿਟਾਮਿਨ ਸੀ ਦਾ ਪ੍ਰੋਪਰ ਯੂਜ਼ ਰੱਖੋ। ਵਿਟਾਮਿਨ ਸੀ, ਇੱਕ ਹੋਰ ਚੀਜ਼ ਮੈਂ ਤੁਹਾਨੂੰ ਅੱਜ ਦੱਸ ਦੇਵਾਂ ਕਿ ਵਿਟਾਮਿਨ ਸੀ ਸਿਰਫ ਪਿਓਰ ਵਿਟਾਮਿਨ ਸੀ ਵੀ ਲਾ ਸਕਦੇ ਹੋ ਤੁਸੀਂ, ਵਿਟਾਮਿਨ ਸੀ, ਇਲੈਕਟ੍ਰੋਲਾਈਟ, ਗਲੂਕੋਜ਼, ਇਹ ਚੀਜ਼ਾਂ ਤੁਸੀਂ ਲਾ ਸਕਦੇ ਹੋ। ਤੇ ਇਨਸ਼ਾਅੱਲਾ ਤੁਹਾਨੂੰ ਦੱਸਾਂਗੇ, ਨੈਕਸਟ ਵੀਡੀਓ ਇਨਸ਼ਾਅੱਲਾ ਤੁਹਾਨੂੰ ਦੱਸਾਂਗੇ ਕਿ ਵਿਟਾਮਿਨ ਸੀ ਗਰਮੀਆਂ 'ਚ ਕਿਹੜਾ ਯੂਜ਼ ਕਰਨਾ ਚਾਹੀਦਾ ਹੈ, ਕਿਹੜਾ ਗਰਮੀਆਂ ਦੇ ਵਿੱਚ ਵਿਟਾਮਿਨ ਸੀ ਕਿਹੜਾ ਯੂਜ਼ ਕਰਨਾ ਚਾਹੀਦਾ ਔਰ ਕਿਸ ਕੁਆਲਿਟੀ ਦਾ ਯੂਜ਼ ਕਰਨਾ ਚਾਹੀਦਾ ਔਰ ਉਹਦੇ ਵਿੱਚ ਕੀ ਕੀ ਹੋਵੇ। ਉਹਦੇ ਵਿੱਚ ਕਿ ਅਕਸਰ ਦੋਸਤ ਮੈਂ ਤੱਕਿਆ ਜਨਾਬ, ਕਈ ਦੋਸਤ ਜਨਾਬ ਵਿਟਾਮਿਨ ਸੀ ਯੂਜ਼ ਕਰ ਰਹੇ ਨੇ, ਇਲੈਕਟ੍ਰੋਲਾਈਟ, ਵਿਟਾਮਿਨ ਸੀ, ਪੈਰਾਸੀਟਾਮੋਲ, ਇਹ ਸਾਰੀਆਂ ਚੀਜ਼ਾਂ ਯੂਜ਼ ਕਰ ਰਹੇ ਨੇ। ਔਰ ਉਸ ਤੋਂ ਇਲਾਵਾ ਤੁਹਾਨੂੰ ਇਹ ਵੀ ਇੱਕ ਵੀਡੀਓ ਬਣਾ ਕੇ ਇਹਦੀ ਚੈਨਲ ਤੇ ਅਪਲੋਡ ਕਰਾਂਗੇ, ਜਿਸ ਟਾਈਮ ਤੁਹਾਡੇ ਬਰਡ ਦੇ ਗੁਰਦੇ ਖਤਮ ਹੋ ਰਹੇ ਹੋਣ, ਕੀ ਹੋ ਰਹੇ ਹੋਣ? ਗੁਰਦੇ ਖਤਮ ਹੁੰਦੇ ਪਏ ਹੋਣ, ਗੁਰਦੇ ਤੁਹਾਡੇ ਉੱਠਣੇ ਸ਼ੁਰੂ ਹੋ ਗਏ ਹੋਣ, ਤੁਸੀਂ ਲਾਈਵ ਬਰਡ ਦੇ ਵਿੱਚ ਤੁਹਾਡੀ ਨਜ਼ਰ ਆਵੇ ਜੇ ਤੁਹਾਨੂੰ ਸਾਡਾ ਬਰਡ ਜਿਹੜਾ ਨਾ ਗੁਰਦੇ ਉੱਠਦੇ ਪਏ ਹਨ। ਵੈਸੇ ਹੀ ਮੋਰਟੈਲਿਟੀ ਪਾੜਨ ਤੋਂ ਇਲਾਵਾ ਮੇਰਾ ਆਪਣਾ ਇੱਕ ਜ਼ਾਤੀ ਤਜਰਬਾ ਹੈ, ਤੁਹਾਡੇ ਨਾਲ ਇਨਸ਼ਾਅੱਲਾ ਸ਼ੇਅਰ ਕਰਾਂਗੇ ਕਿ ਤੁਹਾਨੂੰ ਬਰਡ ਨੂੰ ਵੇਖਿਆ ਤੁਹਾਨੂੰ ਪਤਾ ਲੱਗ ਜਾਏ ਸਾਡੇ ਬਰਡ ਦੇ ਗੁਰਦੇ ਖਰਾਬ ਹੋ ਰਹੇ ਹਨ ਜਾਂ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤੇ ਵੀਡੀਓ ਯਾਰ ਬਹੁਤ ਲੰਬੀ ਹੋ ਜਾਂਦੀ ਹੈ ਤੇ ਕੁਛ ਲੋਕ ਨਾ ਫਿਰ ਯਾਰ ਉਹ ਇਤਰਾਜ਼ ਕਰਦੇ ਨੇ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਯਾਰ, ਤੁਸੀਂ ਗੱਲ ਕੋਈ ਨਹੀਂ ਦੱਸਦੇ। ਤੇ ਮੇਰੇ ਭਾਈ ਜੀ, ਇਨਸ਼ਾਅੱਲਾ ਵੀਡੀਓ ਨੂੰ ਸਟਾਪ ਕਰਦੇ ਹਾਂ ਇੱਥੇ, ਫਿਰ ਨੈਕਸਟ ਵੀਡੀਓ ਪਾਵਾਂਗੇ ਇਨਸ਼ਾਅੱਲਾ ਜੀ। ਇਹ ਹੀ ਪਾਵਾਂਗੇ, ਵਿਟਾਮਿਨ ਸੀ ਗਰਮੀਆਂ 'ਚ ਕਿਹੜਾ ਯੂਜ਼ ਕਰਨਾ ਚਾਹੀਦਾ ਹੈ, ਕਿਸ ਕੁਆਲਿਟੀ ਦਾ ਕਰਨਾ ਚਾਹੀਦਾ ਹੈ, ਇਲੈਕਟ੍ਰੋਲਾਈਟ ਕਰਨਾ ਚਾਹੀਦਾ ਹੈ, ਬਰੂਫਨ ਨਾਲ ਕਰਨਾ ਚਾਹੀਦਾ ਹੈ, ਪੈਰਾਸੀਟਾਮੋਲ ਕਰਨਾ ਚਾਹੀਦਾ ਹੈ, ਕੀ ਕੁਛ ਕਰਨਾ ਚਾਹੀਦਾ ਹੈ। ਇਨਸ਼ਾਅੱਲਾ ਇਹ ਅਗਲੀ ਵੀਡੀਓ ਇਨਸ਼ਾਅੱਲਾ ਕੋਸ਼ਿਸ਼ ਕਰਦੇ ਹਾਂ ਪਾਵਾਂਗੇ ਇਹ ਵੀ। ਤੇ ਅਗਰ ਸਾਡੀ ਵੀਡੀਓ ਅੱਛੀ ਲੱਗੇ ਤਾਂ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਜਿਹੜੀ ਹੈ ਤੁਹਾਡੇ ਤਾਈਂ ਪਹੁੰਚਦੀ ਰਹੇ। ਤਬ ਤੱਕ ਅੱਲਾ ਹਾਫਿਜ਼।